ਇੱਕ ਪਾਸੇ ਤਾਂ ਜਿਹੜੇ ਕੈਂਸਰ ਵੰਡ ਰਹੇ ਨੇ, ਉਹਨਾਂ ਦੀਆਂ ਸਟੇਜਾਂ ਲੱਗ ਰਹੀਆਂ ਨੇ ਹਨਾ, ਇੱਕ ਪਾਸੇ ਜਿਹੜੇ ਕੈਂਸਰ ਨੂੰ ਰੋਕ ਰਹੇ ਨੇ, ਉਹਨਾਂ ਨੂੰ ਉਹਨਾਂ ਦੀਆਂ ਗ੍ਰਿਫਤਾਰੀਆਂ ਤੇ ਉਹਨਾਂ ਦੇ ਲਾਠੀ ਚਾਰਜ ਹੋ ਰਿਹਾ।
ਜੀ,
ਇਹ ਗੰਗਾ ਉਲਟੀ ਵ- ਵਗ ਰਹੀ ਹੈ। ਡਾਂਗ ਦੇ ਨਾਲ ਪਿਆਉਣਗੇ ਪਾਣੀ ਜ਼ਹਿਰ ਵਾਲਾ, ਨਾਲੇ ਡਾਂਗਾਂ ਲਾਉਣਗੇ ਤੇ ਫੜ ਕੇ ਕਹਿਣਗੇ ਗਰਦਨ ਕਿ ਪੀਓ ਨਾਲੇ ਮਰੋ।
ਆਉਣ ਵਾਲੇ ਸਮੇਂ ਦੇ ਵਿੱਚ ਜੇ ਨਾ ਬੰਦ ਹੋਇਆ, ਇਹ ਦੋ ਹਜ਼ਾਰ ਤੀਹ ਤੱਕ, ਪੰਜਾਂ ਚੋਂ ਸਾਲਾਂ ਤੱਕ ਡਾਕਟਰਾਂ ਨੂੰ ਨਹੀਂ ਪਤਾ ਲੱਗਣਾ ਬਿਮਾਰੀ ਕੀ ਆ।
ਭਗਵੰਤ ਸਿੰਘ ਮਾਨ ਜਿਹੜਾ ਕਿ ਇੱਥੇ ਬਹਿ ਕੇ ਕਹਿੰਦਾ ਹੁੰਦਾ ਸੀ ਵੀ ਹਾਂ ਯਾਰ, ਮੈਂ ਇਹ ਪਾਣੀ ਦੇ ਵਿਰੁੱਧ ਤੁਹਾਡੇ ਨਾਲ ਮੋਰਚਾ ਲਾ ਕੇ ਇਹ ਬੰਦ ਕਰਾਵਾਂਗੇ, ਜਦੋਂ ਇਹ ਸਰਕਾਰ 'ਚ ਨਹੀਂ ਸੀ। ਬਾਨਵੇਂ ਸੀਟਾਂ ਅੱਜ ਤੱਕ ਰਿਕਾਰਡ ਹੋਇਆ ਯਾਰ। ਓਏ ਹਜੇ ਤਾਂ ਪੰਜਾਬ ਦਾ ਹੋ ਜਾ, ਹੁਣ ਤਾਂ ਪੰਜਾਬ ਦਾ ਹੋ ਜਾ ਮੇਰੇ ਭਰਾਵਾ।
ਕਿਹੜੀ ਚੀਜ਼ ਆ ਜਿਹੜੀ ਉਤਲੇ ਪਾਸੇ ਜਿਹੜੀ ਕੰਮ ਕਰ ਰਹੀ ਹੈ, ਇਹਨਾਂ ਸਾਰਿਆਂ ਦਾ ਵੱਸ ਨਹੀਂ ਚੱਲਦਾ?
ਗਾਂਧੀ, ਗੰਜਾ ਗਾਂਧੀ, ਨੋਟ ਪੈਸਾ ਦੋ ਸੌ ਕਰੋੜ, ਢਾਈ ਸੌ ਕਰੋੜ।
ਮਾਲਵਾ ਬੈਲਟ ਰਾਜਸਥਾਨ ਕੈਂਸਰ ਤੇ ਕਾਲਾ ਪੀਲੀਆ ਦੀ ਮਹਾਂਮਾਰੀ ਦੇ ਹੇਠ ਹੈ। ਗੱਡੀਆਂ ਭਰ ਭਰ ਕੇ ਜਾਂਦੀਆਂ ਵਾ ਕੈਂਸਰ ਦੀਆਂ ਰਾਜਸਥਾਨ ਨੂੰ। ਕਿਉਂ? ਉਹਦਾ ਕਾਰਨ ਮੇਨ ਕੀ ਹੈ? ਮੇਨ ਕਾਰਨ ਹੈ ਪਾਣੀ।
ਬਹੁਤ
ਭਗਵੰਤ ਮਾਨ ਸਾਹਿਬ ਨੇ ਆਪ ਕਿਹਾ ਸੀ, ਜਦੋਂ ਕੋਈ ਨੇਤਾ ਗਲਤ ਚੱਲਦਾ ਉਹਦੀ ਵੀਡੀਓ ਪੁਰਾਣੀਆਂ ਕੱਢ ਕੇ ਰੱਖ ਦਿਓ।
ਹਾਂ,
ਪੰਜਾਬ ਦੇ ਲੋਕੀ ਜਾਗਰੂਕ ਹੋ ਚੁੱਕੇ ਨੇ।
ਅੱਜ ਕੱਢਤੀ।
ਦੋ ਸਾਲਾਂ ਬਾਅਦ ਬਾਨਵੇਂ ਐਮ ਐਮਐਲਏ ਇਹਨਾਂ ਦੇ ਬਣੇ ਸੀ, ਬਾਨਵੇਂ ਵੋਟਾਂ ਨਹੀਂ ਪੈਣਗੀਆਂ, ਭਈਆਂ ਦੀ ਪੈਣਗੀਆਂ ਜਿਹੜੀਆਂ ਪੈਣਗੀਆਂ, ਪੰਜਾਬੀਆਂ ਦੇ ਵੋਟਾਂ ਨਹੀਂ ਪੈਂਦੀਆਂ, ਭੁੱਲ ਜਾਣ ਹੁਣ।
ਭਾਈ ਜਿਹੜੇ ਤਾਂ ਸਾਹਮਣੇ ਖੜੇ ਆ ਉਹ ਨਹੀਂ ਕਦੇ ਵਿਕੇ। ਵਿਕੇ ਕੌਣ ਆ? ਜਿਹੜੇ ਸਟੇਜਾਂ ਵਾਲੇ। ਇਦਾਂ ਹੀ ਪੰਜਾਬ ਦੇ ਲੀਡਰਾਂ ਨੇ ਪੰਜਾਬ ਨੂੰ ਵੇਚਿਆ। ਇਹਨਾਂ ਨੇ ਬੈਗਾਂ ਭਰ ਭਰ ਨੋਟ ਦਿੱਤੇ ਨੇ, ਤਾਂ ਅੱਜ ਤੱਕ ਬੁੱਢੇ ਨਾਲੇ ਦਾ ਮਸਲਾ ਹੱਲ ਨਹੀਂ ਹੋਇਆ।
ਜਿਹੜਾ ਕੋਈ ਪੰਜਾਬ ਦੀ ਗੱਲ ਚੱਕਦਾ ਯਾਰ, ਉਹ ਜਦੀ ਦੀਪ ਸਿੱਧੂ ਕਹਾਣੀ ਉਧਰ, ਉਹ ਹਜੇ ਪੰਜਾਬ ਵੱਲ ਮੁੜਿਆ ਸੀ, ਹਜੇ ਉਹਦਾ ਦਿਮਾਗ, ਉਹਦਾ ਪਿਓ ਕਹਿੰਦਾ ਮੂਸੇ ਵਾਲੇ ਦਾ ਵੀ ਮੈਂ ਹਜੇ ਤਾਂ ਮੇਰਾ ਪੁੱਤ ਪੰਜਾਬ ਵੱਲ ਨੂੰ ਹੋਇਆ ਸੀ, ਤੇ ਉਹਦਾ ਦੇਖ ਲਓ।
ਇੰਡਸਟਰੀ ਵਾਲੇ ਸਾਨੂੰ ਪਤਾ ਨਹੀਂ ਕਿੱਥੋਂ ਦੇ ਰਹਿੰਦੇ ਆ, ਕੌਣ ਹੈਗੇ ਆ, ਕੋਈ ਨਾਂ ਨਹੀਂ ਪਤਾ, ਥੇ ਨਹੀਂ ਪਤਾ। ਅਸੀਂ ਉਹਨਾਂ ਦੇ ਬਲੈਕਮੇਲਰ ਭਾਈ ਕਿਵੇਂ ਹੋ ਗਏ? ਕਿੱਥੋਂ ਪੈਸੇ ਲੈ ਲਏ? ਲੱਖਾਂ ਪੈਸੇ ਲੈ ਗਿਆ ਉਹਦਾ ਵਿਚਾਰਾ ਸਵੇਰ ਦਾ ਡੱਕਿਆ, ਗੱਡੀ ਦੇ ਸ਼ੀਸ਼ੇ ਭੰਨ ਭੰਨ ਤੁਸੀਂ ਕੱਢਿਆ। ਇਹਨਾਂ ਨੇ ਤਾਂ ਉਹ ਨਹੀਂ ਛੱਡੇ ਜਿਹੜੇ ਕਹਿੰਦੇ ਪੱਚੀ ਸਾਲ ਰਾਜ ਕਰਾਂਗੇ। ਇਹਨਾਂ ਨੇ ਤਾਂ ਉਹ ਨਹੀਂ ਛੱਡੇ ਜਿਹੜਾ ਕਹਿੰਦੇ ਅਸੀਂ ਰਾਜਿਆਂ ਦੇ ਪੁੱਤ ਆ, ਕੈਪਟਨ ਵਰਗੇ। ਇਹ ਭਾਈ ਤੈਨੂੰ ਕਿੱਥੇ ਛੱਡਣਗੇ? ਇਹ ਲੋਕ ਅੱਧੇ ਰੱਬ ਹੁੰਦੇ ਨੇ, ਸਿਆਣੇ ਕਹਿੰਦੇ ਨੇ, ਇਹ ਅੱਧੇ ਰੱਬ ਨੇ। ਜੇ ਇਹਨਾਂ ਨੇ ਧਾਨ ਲਿਆ ਤਾਂ ਚੁਰਾਨਵੇਂ ਦੀਆਂ ਚਾਰ ਹੀ ਰਹਿ ਜਾਣੀਆਂ।
ਮੋਰਚਾ ਕਾਲੇ ਪਾਣੀਆਂ ਦੇ ਨੂੰ ਲੈ ਕੇ ਅੱਜ ਲੁਧਿਆਣਾ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਸੀ ਤੇ ਦੂਜੇ ਪਾਸੇ ਪ੍ਰਵਾਸੀਆਂ ਦਾ ਇਕੱਠ ਕਰਕੇ ਫੈਕਟਰੀਆਂ ਵਾਲਿਆਂ ਨੇ ਵੀ ਕੋਈ ਕਸਰ ਬਾਕੀ ਨਹੀਂ ਛੱਡੀ ਗਈ।
ਹੁਣ ਲੱਗਿਆ ਵੀ ਕਿੱਥੇ ਆ?
ਪਰ ਜਿੱਥੇ ਪੰਜਾਬੀ ਜਿਹੜੇ ਇਸ ਚੀਜ਼ ਤੋਂ ਪੀੜਤ ਸੀ, ਉਦੋਂ ਪੰਜਾਬ ਤੋਂ ਕਹਿ ਲਈਏ ਮਾਲਵੇ ਬੈਲਟ ਤੋਂ ਇੱਧਰਲੇ ਪਾਸੇ ਲੁਧਿਆਣੇ ਵਾਲੇ ਪਾਸੇ ਆ ਰਹੇ ਸੀ, ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਗ੍ਰਿਫਤਾਰ ਕੀਤਾ ਜਾ ਰਿਹਾ। ਕਿਸੇ ਦੀ ਕੁੱਟਮਾਰ ਹੋਈ ਹੈ, ਕਿਸੇ ਨੂੰ ਜੇਲ੍ਹ ਦੇ ਵਿੱਚ, ਥਾਣੇ ਦੇ ਵਿੱਚ ਡੱਕਿਆ ਗਿਆ। ਲੱਖਾ ਸਿਧਾਣਾ ਵੀ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਸੁੱਖ ਜਗਰਾਉਂ, ਸੁਖਵਿੰਦਰ ਪੀਪੀ, ਬਾਬਾ ਰਾਜ ਸਿੰਘ ਖਾਲਸਾ ਸਾਡੇ ਨਾਲ ਸਾਰੇ ਮੌਜੂਦ ਨੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਤੋਂ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਜਦੋਂ ਤੁਹਾਡੀ ਗ੍ਰਿਫਤਾਰ ਕੀਤੀ, ਕਹਿੰਦੇ ਨਾਲ ਡਾਂਗ ਸੋਟਾ ਵੀ ਚੱਲ ਗਿਆ।
ਬਿਲਕੁਲ ਬਾਈ, ਲਾਠੀ ਚਾਰਜ ਬਹੁਤ ਕੀਤਾ ਤੇ ਅਸੀਂ ਇੱਥੇ ਰਾਤ ਦੇ ਆਏ ਹੋਏ ਸੀ ਤੇ ਅੱਜ ਸਵੇਰੇ ਇਹਨਾਂ ਨੇ ਜਦੋਂ ਅਸੀਂ ਇੱਧਰ ਨੂੰ ਚੱਲਣ ਲੱਗੇ ਤੇ ਗ੍ਰਿਫਤਾਰੀ ਕੀਤੀ ਹੈ ਨਾ।
ਹਾਂ, ਤੁਸੀਂ ਪਹਿਲਾਂ ਉੱਥੇ ਜਾ ਕੇ ਦੇਖ ਕੇ ਆਏ ਅਗਲੇ ਪਾਸੇ ਸਾਰਾ ਕੁਝ?
ਹਾਂ ਹਾਂ ਬਿਲਕੁਲ, ਉਹਨਾਂ ਦੀਆਂ ਸਟੇਜਾਂ ਲਵਾ ਕੇ ਦਿੱਤੀਆਂ ਸਰਕਾਰ ਨੇ, ਉਹਨਾਂ ਨੂੰ ਸਪੈਸ਼ਲ ਲੰਗਰ ਤਿਆਰ ਕਰਕੇ ਦਿੱਤਾ ਸਰਕਾਰ ਦੀ ਸਹਿ ਤੇ।
ਹਾਂ ਹਾਂ
ਇੱਕ ਪਾਸੇ ਤਾਂ ਜਿਹੜੇ ਕੈਂਸਰ ਵੰਡ ਰਹੇ ਨੇ ਉਹਨਾਂ ਦੀਆਂ ਸਟੇਜਾਂ ਲੱਗ ਰਹੀਆਂ ਨੇ ਹਨਾ, ਇੱਕ ਪਾਸੇ ਜਿਹੜੇ ਕੈਂਸਰ ਨੂੰ ਰੋਕ ਰਹੇ ਨੇ ਉਹਨਾਂ ਨੂੰ ਉਹਨਾਂ ਦੀਆਂ ਗ੍ਰਿਫਤਾਰੀਆਂ ਤੇ ਉਹਨਾਂ ਦੇ ਲਾਠੀ ਚਾਰਜ ਹੋ ਰਿਹਾ।
ਜੀ, ਹਾਂ
ਇਹ ਗੰਗਾ ਉਲਟੀ ਵਗ ਰਹੀ ਹੈ।
ਹੂੰ
ਪਰ ਸਵਰਗ ਨਰਕ ਇੱਥੇ ਹੀ ਹੈ ਭਗਵੰਤ ਸਿਆਂ, ਬੇਅੰਤੇ ਬੁੱਚੜ ਵਾਲੇ ਰਾਹ ਤੇ ਚੱਲ ਪਿਆ। ਪਰ ਤੈਨੂੰ ਮੈਂ ਕਹਿੰਦਾ ਵੀ ਲੋਕਾਂ ਨੇ ਇਸ ਕਰਕੇ ਨਹੀਂ ਚੁਣਿਆ ਸੀ ਕਿ ਤੂੰ ਆਹ ਕੁਛ ਕਰੇ ਹਨਾ। ਪ੍ਰਵਾਸੀ ਤਾਂ ਆ ਕੇ ਇੱਥੇ ਆਪਦਾ ਹੱਕ ਲੈ ਰਹੇ ਨੇ, ਉਹਨਾਂ ਨੂੰ ਤੁਸੀਂ ਹੱਕ ਦੇ ਰਹੇ ਹੋ। ਪੰਜਾਬ ਦੇ ਵਿੱਚ ਪੰਜਾਬੀ ਕਲਪਦੇ ਫਿਰਦੇ ਆ ਕਿ ਸਾਨੂੰ ਸਾਡੇ ਹੱਕ ਦਿਓ, ਉਹਨਾਂ ਨੂੰ ਤੁਸੀਂ ਡੰਡੇ ਦੇ ਰਹੇ ਹੋ, ਲਾਠੀ ਚਾਰਜ ਦੇ ਰਹੇ ਹੋ, ਉਹਨਾਂ ਨੂੰ ਪਰਚੇ ਦੇ ਰਹੇ ਹੋ, ਉਹਨਾਂ ਦੀ ਗ੍ਰਿਫਤਾਰੀਆਂ ਕਰ ਰਹੇ ਹੋ।
ਹੂੰ
ਇਹ ਇਹ ਨਜਾਇਜ਼ ਹੀ ਧੱਕਾ ਜਿਹੜਾ ਅੱਜ ਹੋਇਆ ਨਾ ਬਾਈ, ਸੱਚਮੁੱਚ ਹੀ ਚੁਰਾਸੀ ਕੀ ਕੁਛ ਹੋਇਆ ਹੋਊਗਾ ਸਾਡੇ ਨਾਲ।
ਹੂੰ
ਮੈਂ ਸੱਚਮੁੱਚ ਹੀ ਅੱਖਾਂ ਦੇ ਵਿੱਚੋਂ ਪਾਣੀ ਆ ਰਿਹਾ ਸੀ ਕਿ ਚੁਰਾਸੀ 'ਚ ਕੀ ਕੁਛ ਹੋਇਆ ਹੋਊ ਜਿਹੜਾ ਅੱਜ ਆਹ ਕੁਛ ਕੀਤਾ ਹੈ।
ਹੂੰ
ਇਹ ਇਹ ਦੁੱਖ ਹੈ ਬਾਈ, ਤਰਾਸਦੀ ਹੈ ਇਹ ਕਿ ਇੰਨਾ ਧੱਕਾ ਅੱਜ ਕੀਤਾ ਲੋਕਾਂ ਨੇ।
ਜਿੱਥੋਂ ਜਿੱਥੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਡੇ ਜਲ ਲਿਆ ਹੋਵੇ ਪਵਿੱਤਰ ਸਮਝ ਕੇ, ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਤੇ ਉਸ ਨੂੰ ਗੰਧਲਾ ਵੀ ਕੀਤਾ, ਡਾਂਗ ਸੋਟਾ ਵੀ ਮਾਰਿਆ, ਮਤਲਬ ਕੋਈ ਕਸਰ ਵੀ ਨਹੀਂ ਛੱਡੀ ਵੀ ਗੰਧਲਾ ਕਰਨ 'ਚ ਵੀ ਨਹੀਂ ਕਸਰ ਛੱਡੀ।
ਬਿਲ ਬਿਲਕੁਲ ਬਾਈ ਬਿਲਕੁਲ, ਉਹਨਾਂ ਦਾ ਸਾਥ ਦੇ ਰਹੇ ਨੇ ਹਲੇ ਤਾਂ। ਗੱਲ ਤਾਂ ਇਹ ਹੈ ਨਾ ਬਾਈ, ਉਹਨਾਂ ਦਾ ਸਾਥ ਦਿੱਤਾ ਜਾ ਰਿਹਾ ਜਿਹੜੇ ਉਹਨੂੰ ਗੰਧਲਾ ਕਰ ਰਹੇ ਨੇ, ਪਾਣੀ ਨੂੰ ਕੈਂਸਰ ਦੇ ਰਹੇ ਨੇ। ਇੱਥੋਂ ਇਹ ਸਿੱਧ ਹੋ ਗਿਆ ਕਿ ਡਾਂਗ ਦੇ ਨਾਲ ਪਿਆਉਣਗੇ ਪਾਣੀ ਜ਼ਹਿਰ ਵਾਲਾ, ਨਾਲੇ ਡਾਂਗਾਂ ਲਾਉਣਗੇ ਤੇ ਫੜ ਕੇ ਕਹਿਣਗੇ ਗਰਦਨ ਕਿ ਪੀਓ ਨਾਲੇ ਮਰੋ।
ਹੂੰ ਸੋ ਗੰਢਾਂ ਵੀ ਖਵਾਉਣਾ ਤੇ ਛਿੱਤਰ ਵੀ ਮਾਰਨਾ ਤੇ ਰੋਣ ਵੀ ਨਹੀਂ ਦੇਣਾ, ਉਹ ਗੱਲ ਇੱਥੇ ਸਿੱਧ ਹੋ ਗਈ।
ਹਾਂ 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 ਬਿਲਕੁਲ ਆਹੀ ਗੱਲ ਅੱਜ ਸਿੱਧ ਹੋਈ ਆ ਬਾਈ।
ਹਾਂ,
ਮੈਂ ਤਾਂ ਫਿਰ ਸਿੱਧੀ ਕਹਿਣਾ ਭਗਵੰਤ ਸਿੰਘ ਵੀ ਕਿਉਂ ਫਿਰ ਕਹਿਣਾ ਵੀ ਮੈਂ ਕਿਸਾਨਾਂ ਦਾ ਪੁੱਤ ਆ, ਮੈਂ ਪੰਜਾਬੀ ਆ। ਸਿੱਧੀ ਪ੍ਰਵਾਸੀਆਂ ਨਾਲ ਰਲ ਜਾ ਯਾਰ, ਗੱਲ ਖਤਮ। ਫਿਰ ਪੰਜਾਬ ਵਾਲੇ ਆਪ ਹੀ ਦੇਖ ਲੈਣਗੇ ਕੀ ਕੁਛ ਹੁੰਦਾ ਹਨਾ।
ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਗ੍ਰਿਫਤਾਰ ਕਰਦੀ ਪਹਿਲੀ ਵਾਰੀ ਨਜ਼ਰ ਆਈ ਹੈ, ਚੱਕਰ ਕੀ ਬਣ ਗਿਆ?
ਹਾਂ, ਮੈਂ ਅੱਗੇ ਕਿਹਾ, ਮੈਂ ਅਠਾਈ ਸਾਲ ਨੌਕਰੀ ਕੀਤੀ ਹੈ ਥਾਣੇ 'ਚ, ਐਜ ਏ ਮੁਲਾਜ਼ਮ ਚਾਹ ਪੀਂਦਾ ਰਿਹਾ।
ਹਾਂ ਹਾਂ
ਅੱਜ ਪਹਿਲੀ ਵਾਰ ਐਜ ਏ ਮੁਲਜ਼ਮ ਪੀਤੀ ਚਾਹ ਥਾਣੇ 'ਚ ਬਹਿ ਕੇ।
ਹਾਂ
ਇਹ ਗੱਲਾਂ ਆਪਾਂ ਦੋ ਕਰਨੀਆਂ। ਅੱਜ ਦੋ ਚੀਜ਼ਾਂ ਵੇਖਣ ਨੂੰ ਮਿਲੀਆਂ। ਪਹਿਲੀ ਚੀਜ਼ ਇਹ ਵੇਖਣ ਨੂੰ ਮਿਲੀ ਆ, ਇੱਕ ਪਾਸੇ ਉਹ ਤਬਕਾ ਸੀ ਜਿਹੜਾ ਕਹਿੰਦਾ ਪੰਜਾਬ ਨੂੰ ਬਰਬਾਦ ਕਰਨਾ, ਪੰਜਾਬ ਦਾ ਪਾਣੀ ਬਰਬਾਦ ਕਰਨਾ।
ਹਾਂ
ਇੱਕ ਪਾਸੇ ਉਹ ਜਮਾਤ ਸੀ ਜਿਹੜੀ ਕਹਿੰਦੇ ਨਹੀਂ, ਅਸੀਂ ਪੰਜਾਬ ਦਾ ਪਾਣੀ ਬਚਾਉਣਾ, ਜ਼ਹਿਰ ਨਹੀਂ ਬਣਨ ਦੇਣਾ, ਲੋਕਾਂ ਨੂੰ ਬਿਮਾਰੀਆਂ ਲੱਗਣ ਦੇਣੀਆਂ। ਦੂਜੀ ਗੱਲ ਫਿਰ ਤੁਸੀਂ ਦੇਖੋ ਨਾਲ ਕਿਵੇਂ ਮਿਲਦੀ ਆ, ਜਿਹੜੇ ਕਹਿੰਦੇ ਅਸੀਂ ਪੰਜਾਬ ਬਰਬਾਦ ਕਰਨਾ, ਪੰਜਾਬ ਦਾ ਪਾਣੀ ਬਰਬਾਦ ਕਰਨਾ, ਪੰਜਾਬ ਦੇ ਪਾਣੀ ਨੂੰ ਜ਼ਹਿਰ ਬਣਾਉਣਾ, ਉਹਨਾਂ ਨੂੰ ਸਿਕਿਉਰਿਟੀ ਮਿਲ ਜਾਂਦੀ ਹੈ, ਉਹਨਾਂ ਦੀਆਂ ਸਟੇਜਾਂ ਲੱਗ ਜਾਂਦੀਆਂ। ਦੂਸਰੇ ਪਾਸੇ ਜਿਹੜੀ ਜਮਾਤ ਕਹਿੰਦੀ ਆ ਪੰਜਾਬ ਦੀ, ਉਹ ਜਮਾਤ ਉਹ ਪੰਜਾਬ ਦੀ ਨਹੀਂ ਹੈਗੀ। ਇੱਕ ਉਹ ਪੰਜਾਬ ਦੇ ਜਿਹੜੇ ਲੋਕਾਂ ਨੇ ਪੰਜਾਬ ਨੂੰ ਬਚਾਉਣਾ, ਪੰਜਾਬ ਦੀ ਗੱਲ ਕਰਨੀ ਆ, ਉਹਨਾਂ ਵਾਸਤੇ ਹਵਾਲਾਤਾਂ, ਉਹਨਾਂ ਵਾਸਤੇ ਨਾਕੇ, ਹਰ ਤਰੀਕੇ ਨਾਲ ਰੋਕਿਆ ਗਿਆ। ਜਿਸ ਤਰ੍ਹਾਂ ਖਾਲਸਾ ਜੀ ਦੱਸਿਆ ਕਿ ਸਾਨੂੰ ਸਾਡੇ ਤੇ ਥੋੜਾ ਲਾਠੀ ਚਾਰਜ ਹੋਇਆ। ਹੁਣ ਅਸੀਂ ਸੀਗੇ ਚਾਰ ਬੰਦੇ, ਪੰਜ ਬੰਦੇ ਹੀ ਆਪਾਂ, ਪੰਜ।
ਹਾਂਜੀ,
ਸਾਨੂੰ ਕਵਰ ਕੀਤਾ ਕਿੰਨੇ ਪੰਜਾਹ ਸੱਠ ਮੁਲਾਜ਼ਮ ਸੀਗੇ, ਡਿਪਟੀ ਸਾਹਿਬ ਸੀਗੇ, ਇੰਸਪੈਕਟਰ ਸਾਹਿਬ ਸੀਗੇ। ਹੁਣ ਇੰਨੇ ਨਾਲ ਸਾਡਾ ਜੇ ਕਹੀਏ ਲੜ ਲੜਨ ਵਾਲਾ ਮਸਲਾ ਬਣਦਾ ਹੀ ਨਹੀਂ ਸੀਗਾ, ਹਨਾ। ਦੂਸਰੀ ਗੱਲ ਜੋ ਸੁੱਖ ਦੇ ਅਸੀਂ ਡਿਪਟੀ ਸਾਹਿਬ ਗੱਲ ਕੀਤੀ, ਕਹਿੰਦੇ ਦੇਖੋ ਜਨਾਬ ਤੁਸੀਂ ਦੱਸੋ, ਇਹਨਾਂ ਵੀਡੀਓ ਕਾਲ ਹੈਗੀ, ਦੇਖੋ ਤੁਹਾਨੂੰ ਲੱਗਦਾ ਵੀ ਅਸੀਂ ਗਲਤ ਕਰ ਰਹੇ ਹਾਂ? ਉਹ ਕਹਿੰਦੇ ਨਹੀਂ, ਤੁਸੀਂ ਸਹੀ ਕਰ ਰਹੇ ਹੋ, ਤੁਹਾਡੇ ਸੌ ਪਰਸੈਂਟ ਸਹਿਮਤ ਹਾਂ, ਪਰ ਕਹਿੰਦੇ ਸਾਡੀ ਡਿਊਟੀ ਆ, ਸਾਡੀ ਮਜਬੂਰੀ ਆ, ਸਾਨੂੰ ਉੱਤੋਂ ਹੁਕਮ ਆ, ਸਾਨੂੰ ਤੁਹਾਨੂੰ ਰੋਕਣਾ ਪੈਣਾ, ਹਰ ਹਾਲਤ ਰੋਕਣਾ ਪੈਣਾ। ਇਹ ਗੱਲ ਆਪਣੀ ਆਈ ਨਾ। ਸੋ ਸਾਨੂੰ ਇਹੀ ਕਾਰਨ ਸੀ ਸਾਢੇ ਨੌ ਤੋਂ ਅਸੀਂ ਲੈ ਕੇ ਸਾਢੇ ਛੇ ਵਜੇ ਤੱਕ ਸਾਨੂੰ ਜਿਹੜਾ ਜਗਰਾਵਾਂ ਚੌਂਕੀ ਸੀ ਆਪਣੀ ਬੱਸ ਸਟੈਂਡ ਤੁਹਾਨੂੰ ਉੱਤਰ ਕੇ ਹੁਣ ਤੋਂ ਵਾਪਸ ਇੱਥੇ ਆਏ।
ਜੀ, ਇਹ ਮਾਹੌਲ ਮਤਲਬ ਬਣ ਕੀ ਰਿਹਾ ਹੈ? ਇਹ ਹੈ ਤਾਂ ਪਾਣੀ ਦਾ ਮੁੱਦਾ ਸੀਗਾ, ਪਰ ਇੱਥੇ ਆ ਕੇ ਪ੍ਰਵਾਸੀ ਵਰਸਸ ਸਿੱਖ ਜਾਂ ਪੰਜਾਬੀ ਬਣਾ ਕੇ ਰੱਖ ਦਿੱਤਾ।
ਨਹੀਂ ਸੀ ਹੋਣਾ ਚਾਹੀਦਾ। ਬਣਾਇਆ ਕਿਉਂ ਗਿਆ? ਆਪਣਾ ਬਣ ਬਣਾਇਆ ਗਿਆ ਜਾਂ ਬਣ ਗਿਆ? ਦੇਖੋ ਕਿਉਂ ਬਣ ਗਿਆ। ਜਾਂ ਤਾਂ ਜੇ ਤਾਂ ਰੋਕਿਆ ਸੀਗਾ ਆਪਾਂ ਨੂੰ, ਪੰਜਾਬੀਆਂ ਰੋਕਿਆ ਸੀਗਾ, ਤੇ ਉਹ ਵੀ ਸਟੇ ਨਹੀਂ ਲੱਗਣ ਦੇਣੀ ਚਾਹੀਦੀ। ਕਲੀਅਰ ਗੱਲ ਆ ਨਾ?
ਹਾਂ, ਦੋ ਪਾਸੇ ਕਲੀਅਰ, ਡਾਂਗ ਫੇਰਦੇ ਦੋ ਪਾਸੇ ਜਾਂਦਾ ਫਿਰ।
ਤੁਸੀਂ ਵੀ ਸਿਆਣੇ ਹੋ, ਆਹ ਸਾਰੇ ਮੇਰੇ ਪੜ੍ਹੇ ਲਿਖੇ ਸਿਆਣੇ ਲੋਕ ਖੜੇ ਨਾ। ਜਾਂ ਤਾਂ ਦੋਵੇਂ ਰੋਕ ਦਿੰਦੇ, ਤੇ ਇੱਕ ਪਾਸੇ ਆਪਾਂ ਦੇਖਦੇ ਹਾਂ ਗੱਡੀਆਂ ਜਾ ਰਹੀਆਂ ਭਰ ਭਰ, ਵੀਡੀਓ ਵਾਇਰਲ ਹੋਈਆਂ, ਪੁਲਿਸ ਕੋਲ ਖੜੀ ਕੋਲ ਲੰਘ ਕੇ ਜਾ ਰਹੀਆਂ, ਉਹ ਜਾ ਕੇ ਸਟੇਜ ਤੇ ਸਟੇਜ ਲੱਗੀ ਹੋਈ ਆ, ਉਹ ਬੋਲੇ ਵੀ ਆ। ਦੂਜੇ ਬੰਨੇ ਆਪਾਂ ਦੇਖਿਆ ਜਾ ਵੀ ਅਸੀਂ ਧਰਮਕੋਟੋਂ ਚੱਲੇ, ਧਰਮਕੋਟ ਤੋਂ ਜਗਰਾਵਾਂ ਤੱਕ ਪੰਜ ਛੇ ਨਾਕੇ ਲੱਗੇ ਹੋਏ ਸੀ, ਬਹੁਤ ਜ਼ਬਰਦਸਤ। ਸੋ ਇਹ ਚੀਜ਼ਾਂ ਮੈਂ ਪੱਖਪਾਤ ਕਿਉਂ? ਮੇਰੀ ਮਾਨ ਸਾਹਿਬ ਨੂੰ, ਆਪਣੇ ਪੰਜਾਬ ਸਰਕਾਰ ਨੂੰ ਬੇਨਤੀ ਆ, ਦੇਖੋ ਤੁਹਾਡੀਆਂ ਵੀਡੀਓ ਬਹੁਤ ਦੇਖੀਆਂ ਅਸੀਂ, ਬਹੁਤ ਤੁਸੀਂ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਆ, ਪੰਜਾਬ ਵਾਸਤੇ ਬੋਲੇ ਹੋ, ਪੰਜਾਬ ਦੇ ਪਾਣੀਆਂ ਦੇ ਬੋਲੇ ਹੋ। ਅੱਜ ਤੁਹਾਡੇ ਕੋਲ ਪਾਵਰ ਆ, ਅੱਜ ਤੁਸੀਂ ਤਾਂ ਪਾਣੀ ਨੂੰ ਬਚਾ ਸਕਦੇ ਹੋ, ਤੁਸੀਂ ਆਪਣੀ ਕਲਮ ਵਰਤ ਸਕਦੇ ਹੋ ਜੀ।
ਪਹਿਲਾਂ ਇਸ ਚੀਜ਼ ਨੂੰ ਲੈ ਕੇ ਉਹ ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਜਾ ਕੇ ਜਾਂ ਇਹਨਾਂ ਸਾਰੇ ਦਰਿਆਵਾਂ ਤੇ ਖੜ ਕੇ ਉਹ ਇਹ ਗੱਲ ਕਹਿੰਦੇ ਰਹੇ ਕਿ ਪਾਣੀ ਦੂਸ਼ਿਤ ਕਰ ਦਿੱਤਾ, ਸਾਡਾ ਏਰੀਆ ਮਾਰਤਾ, ਕੈਂਸਰ ਪੀੜਤ ਕਰ ਦਿੱਤਾ।
ਅਸੀਂ ਉਹੀ ਗੱਲ ਕਰ ਰਹੇ ਹਾਂ ਨਾ, ਉਹੀ ਗੱਲ ਕਰ ਰਹੇ ਹਾਂ। ਜੇ ਆਪਾਂ ਉਹਨਾਂ ਨੂੰ ਵੀਡੀਓ ਦੇਖ ਦੇਖੀ ਆ, ਅੱਜ ਉਹਨਾਂ ਕੋਲ ਪਾਵਰ ਹੈ, ਉਦੋਂ ਪਾਵਰ ਹੈ ਨਹੀਂ ਸੀ, ਅੱਜ ਪਾਵਰ ਆ, ਅੱਜ ਪਾਵਰ ਵਰਤ ਕੇ ਅੱਜ ਉਹ ਆਪਣੀ ਕਲਮ ਨਾਲ ਉਸ ਚੀਜ਼ ਰੋਕ ਸਕਦੇ ਆ। ਹੁਣ ਆਪਾਂ ਨੂੰ ਪਤਾ ਵਾ ਮਾਲਵਾ ਬੈਲਟ ਰਾਜਸਥਾਨ ਕੈਂਸਰ ਤੇ ਕਾਲਾ ਪੀਲੀਆ ਦੀ ਮਹਾਂਮਾਰੀ ਦੇ ਹੇਠ ਹੈ, ਗੱਡੀਆਂ ਭਰ ਭਰ ਕੇ ਜਾਂਦੀਆਂ ਵਾ ਕੈਂਸਰ ਦੀਆਂ ਰਾਜਸਥਾਨ ਨੂੰ। ਕਿਉਂ? ਉਹਦਾ ਕਾਰਨ ਮੇਨ ਕੀ ਹੈ? ਮੇਨ ਕਾਰਨ ਹੈ ਪਾਣੀ, ਸਾਰਿਆਂ ਨੂੰ ਪਤਾ। ਹੁਣ ਉਹ ਆਪਣੇ ਬਾਊ ਜੀ ਬੋਲਦੇ ਪਏ ਸੀ, ਆਪਾਂ ਦੇਖਿਆ ਵੀ ਸੀਗਾ ਵੀ ਇੱਧਰ ਟ੍ਰੀਟਮੈਂਟ ਪਲਾਂਟ ਲਾਓ ਤੁਸੀਂ ਆਪਣੇ ਅੰਦਰ, ਪਾਣੀ ਸ਼ੁੱਧ ਨੂੰ ਸ਼ੁੱਧ ਪਾਣੀ ਵਰਤਿਓ ਕਾਲੀ। ਅਸੀਂ ਇਹ ਨਹੀਂ ਕਹਿੰਦੇ, ਅਸੀਂ
ਇੱਥੇ ਇੱਥੇ ਹੋ ਜਾਓ, ਕੋਈ ਨਹੀਂ, ਹੋ ਜਾਓ, ਹੋ ਜਾਓ। ਅੱਛਾ ਅੱਛਾ ਜੀ, ਰਸਤਾ ਮਾੜਾ ਖਾਲੀ ਕਰ ਦਿਓ।
ਅਸੀਂ ਇਹ ਨਹੀਂ ਅਸੀਂ ਇਹ ਨਹੀਂ ਕਹਿੰਦੇ ਕਿ ਫੈਕਟਰੀਆਂ ਬੰਦ ਕਰੋ। ਸੌਰੀ, ਫੈਕਟਰੀਆਂ ਬੰਦ ਕਰਨ ਨਾਲ ਕੋਈ ਹੱਲ ਨਹੀਂ ਹੈ। ਹੱਲ ਇਹ ਆ, ਮਸਲਾ ਇਹ ਆ, ਮਸਲਾ ਪਾਣੀ ਨੂੰ ਬਚਾਉਣਾ। ਪਾਣੀ ਦਾ ਨੁਕਸਾਨ ਜਿਹੜਾ ਆਪਣੇ ਜਾ ਰਿਹਾ, ਆਪਣੇ ਪੇਟਾਂ 'ਚ ਜਾ ਰਿਹਾ ਆਪਣਾ, ਉਹ ਬਚਾਉਣਾ ਵਾ, ਨਾ ਕਿ ਫੈਕਟਰੀਆਂ ਬੰਦ ਕਰਾਉਣਾ। ਕਿਉਂਕਿ ਫੈਕਟਰੀਆਂ ਬੰਦ ਕਰਾਉਣੇ ਆਪਣੇ ਬਹੁਤ ਪੰਜਾਬੀ ਵਿੱਚ ਹੈਗੇ ਜਿਹੜੇ ਰੋਜ਼ਗਾਰ ਆਪਣਾ ਲੈਂਦੇ ਆ, ਕੰਮ ਕਰਦੇ ਹਨ। ਆਪਣਾ ਬੰਦ ਕਰਾਉਣਾ ਮਸਲਾ ਨਹੀਂ, ਆਪਣਾ ਮਸਲਾ ਪਾਣੀ ਬਚਾਉਣਾ ਵਾ। ਉਹਨੂੰ ਕਿਵੇਂ ਬਚਾਉਂਦੇ ਸਰਕਾਰ ਦੇਖ ਜਾਂ ਫੈਕਟਰੀਆਂ ਦੇਖ।
ਸੁੱਖ, ਕੀ ਲੱਗਦਾ ਹੈ ਮਸਲਾ ਹੱਲ? ਕੁਛ ਇਹਨਾਂ ਨੇ ਸਹਿਮਤੀ ਜਤਾਈ ਹੈ ਵੀ ਏਦਾਂ ਹੱਲ ਕਰ ਦੇਵਾਂਗੇ, ਜਿਵੇਂ ਤੁਸੀਂ ਉੱਥੇ ਸਪੀਚ ਵੀ ਕਹੀ ਕਿ ਪੁਲਿਸ ਪ੍ਰਸ਼ਾਸਨ ਇਹ ਗੱਲ ਕਹਿੰਦਾ ਕਿ ਅਸੀਂ ਤੁਹਾਡੇ ਨਾਲ ਸਹਿਮਤ ਤਾਂ ਹੈ ਇਸ ਚੀਜ਼ ਦੇ ਨਾਲ, ਪਰ ਸਾਡਾ ਵੱਸ ਨਹੀਂ ਚੱਲਦਾ।
ਦੇਖੋ, ਉਹ ਵੀ ਯਾਰ ਇਨਸਾਨ ਨੇ, ਪਾਣੀ ਤਾਂ ਉਹਨਾਂ ਨੇ ਵੀ ਪੀਣਾ। ਜਿੰਨੇ ਪੁਲਿਸ ਦੇ ਅਫਸਰ ਨੇ, ਸਰਕਾਰੀ ਅਫਸਰ ਨੇ, ਮੰਤਰੀ ਨੇ, ਇਵਨ ਕਿ ਸਰਕਾਰ ਦਾ ਕੋਈ ਵੀ ਬੰਦਾ, ਯਾਰ ਪਾਣੀ ਤੋਂ ਬਿਨਾਂ ਜੀਵਨ ਹੀ ਨਹੀਂ ਹੈ। ਪਾਣੀ ਜੀ ਜੰਤੂ ਨੇ ਪੀਣਾ ਹੈ। ਪਾਣੀ ਸਾਡਾ ਧਰਤੀ ਹੇਠਲਾ ਪਾਣੀ ਕਾਲਾ ਨਹੀਂ ਹੋ ਰਿਹਾ, ਇੱਕ ਬਦਬੂ ਨੁਮਾ ਪਾਣੀ ਹੋ ਰਿਹਾ ਜਿਹੜਾ ਕਿ ਪੀਣ ਵਾਲਾ ਸਾਡੇ ਅੰਦਰ ਨਹੀਂ ਜਾਊਗਾ ਤੇ ਬੰਦਾ ਤੜਫ ਕੇ ਪਾਣੀ ਬਿਨਾਂ ਮਰ ਜਾਊਗਾ। ਹੁਣ ਇਹ ਕਹਿੰਦੇ ਇੰਡਸਟਰੀ ਬਿਨਾਂ ਕਿਵੇਂ ਸਰਜੂ? ਕਿਉਂ ਨਹੀਂ ਸਰੂਗਾ ਭਾਈ? ਤੁਸੀਂ ਮੱਧ ਪ੍ਰਦੇਸ਼ ਚ ਲਾਓ, ਉੱਥੇ ਕਾਲੀ ਮਿੱਟੀ ਦੱਸਦੇ ਨੇ, ਉੱਥੇ ਇੰਡਸਟਰੀ ਲਾਓ। ਸਾਡੇ ਪੰਜਾਬ ਨੂੰ ਕਿਉਂ ਤਬਾਹ ਕਰਨ ਲੱਗੇ ਹੋ? ਹੁਣ ਤੁਸੀਂ ਦੇਖੋ, ਆਹ ਪੂਰੀ ਜਿਹੜੀ ਆਹ ਬੈਲਟ ਹੈ, ਭੁੰਦੜੀ, ਹੰਬੜਾ, ਆਹ ਸਾਰੇ ਇਹ ਪਿੰਡਾਂ 'ਚ ਜਾ ਕੇ ਕਿਤੇ ਦੇਖਿਓ। ਉਹੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਕਿ ਇੱਥੇ ਬਹਿ ਕੇ ਕਹਿੰਦਾ ਹੁੰਦਾ ਸੀ ਵੀ ਹਾਂ ਯਾਰ ਮੈਂ ਇਹ ਪਾਣੀ ਦੇ ਵਿਰੁੱਧ ਤੁਹਾਡੇ ਨਾਲ ਮੋਰਚਾ ਲਾ ਕੇ ਇਹ ਬੰਦ ਕਰਾਵਾਂਗੇ, ਜਦੋਂ ਇਹ ਸਰਕਾਰ 'ਚ ਨਹੀਂ ਸੀ। ਕੁਲਤਾਰ ਸਿੰਘ ਸੰਧਵਾਂ ਹਰ ਵਾਰੀ ਹਰ ਵਾਰੀ ਇੱਥੇ ਆਉਂਦਾ ਹੁੰਦਾ ਸੀ ਵੀ ਹਾਂ ਭਾਈ ਇਹ ਮੁੱਦਾ ਸਭ ਤੋਂ ਵੱਡਾ ਹੈ। ਕਾ ਜਿਹੜਾ ਬੁੱਢਾ ਦਰਿਆ, ਇਹ ਤੇ ਅੱਜ ਤੱਕ ਰਾਜਨੀਤੀ ਹੋਈ ਹੈ, ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਨਹੀਂ ਹੋਈ। ਕਿੰਨੇ ਸੌ ਕਰੋੜ ਰੁਪਈਆ ਜਿਹੜਾ ਬੁੱਢੇ ਨਾਲੇ ਦੇ ਨਾਮ ਤੇ ਜਿਹੜਾ ਖਾਧਾ ਗਿਆ ਲੀਡਰਾਂ ਦੁਆਰਾ, ਛੇ ਸੌ ਕਰੋੜ ਤੋਂ ਵੀ ਵੱਧ ਪੰਜਾਬ ਦੇ ਜਿਹੜੇ ਲੀਡਰ ਨੇ ਇਹ ਬੁੱਢੇ ਨਾਲੇ ਨੂੰ ਖਾ ਗਏ, ਬੁੱਢੇ ਨਾਲੇ ਨੂੰ ਪੀ ਗਏ। ਇਹਦਾ ਪਾਣੀ ਇੰਨਾ ਦੂਸ਼ਿਤ ਤੇ ਇੰਨਾ ਕਾਲਾ ਕਰਤਾ ਵੀ ਹੁਣ ਇੱਥੋਂ ਲੰਘਣਾ ਵੀ ਮੁਸ਼ਕਲ ਹੈ, ਇੰਨੀ ਬਦਬੂ ਆਉਂਦੀ।
ਪ੍ਰਸ਼ਾਸਨ ਇਹ ਗੱਲ ਕਹਿੰਦਾ ਕਿ ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਮੁੱਖ ਮੰਤਰੀ ਜੋ ਸੱਤਾ 'ਚ ਨਹੀਂ ਸੀ ਉਹ ਵੀ ਇਹ ਗੱਲ ਕਹਿੰਦਾ ਸੀ ਤੁਹਾਡੇ ਨਾਲ ਸਹਿਮਤ ਹਾਂ, ਇਸ ਚੀਜ਼ ਦੀ ਲੜਾਈ ਲੜਦਾ ਰਿਹਾ। ਅੱਜ ਕਿਹੜੀ ਚੀਜ਼ ਆ ਜਿਹੜੀ ਉਤਲੇ ਪਾਸੇ ਜਿਹੜੀ ਕੰਮ ਕਰ ਰਹੀ ਹੈ, ਇਹਨਾਂ ਸਾਰਿਆਂ ਦਾ ਵੱਸ ਨਹੀਂ ਚੱਲਦਾ?
ਗਾਂਧੀ, ਗੰਜਾ ਗਾਂਧੀ, ਨੋਟ, ਪੈਸਾ, ਦੋ ਸੌ ਕਰੋੜ, ਢਾਈ ਸੌ ਕਰੋੜ। ਅੱਜ ਜਿਹੜੇ ਬੰਦੇ ਇਹ ਫੈਕਟਰੀਆਂ ਵਾਲੇ ਕਹਿੰਦੇ ਨੇ ਇੰਨਾ ਹੋ ਗਿਆ, ਜਿਹੜੇ ਕਹਿ ਸਕਦੇ ਨੇ ਤੁਸੀਂ ਦੱਸੋ ਕਿਵੇਂ ਕਰਨਾ ਹੈ। ਉਹ ਇਹ ਪੰਜਾਬ ਹੈ, ਹੁਣ ਪੰਜਾਬ ਦਾ ਨੌਜਵਾਨ ਹੈ, ਇਹ ਵਿਕਾਊ ਨਹੀਂ ਹੈ। ਤੁਸੀਂ ਕਿਹਨਾਂ ਨੂੰ ਖਰੀਦਿਆ ਦੋ ਸੌ ਕਰੋੜ ਦੇ ਵਿੱਚ? ਜਿਹੜੇ ਵਿਧਾਨ ਸਭਾ 'ਚ ਬਹਿੰਦੇ ਰਹੇ ਨੇ। ਪੰਜਾਬ ਦੇ ਭ੍ਰਿਸ਼ਟ ਲੀਡਰਾਂ ਨੂੰ ਤੁਸੀਂ ਪੰਜਾਬ ਵੇਚਿਆ, ਉਹਨਾਂ ਨੂੰ ਖਰੀਦ ਸਕਦੇ ਹੋ, ਪਰ ਆ ਜਿਹੜੇ ਲੋਕ ਨੇ ਇਹ ਲੋਕ ਨਹੀਂ ਵਿਕਦੇ ਹੁੰਦੇ। ਸਰਦਾਰ ਕਪੂਰ ਸਿੰਘ ਬੜੀ ਸੋਹਣੀ ਗੱਲ ਕਹਿੰਦੇ ਹੁੰਦੇ ਆ ਵੀ ਭਾਈ ਜਿਹੜੇ ਤਾਂ ਸਾਹਮਣੇ ਖੜੇ ਆ ਉਹ ਨਹੀਂ ਕਦੇ ਵਿਕੇ, ਵਿਕੇ ਕੌਣ ਆ? ਜਿਹੜੇ ਸਟੇਜਾਂ ਵਾਲੇ। ਇਦਾਂ ਹੀ ਪੰਜਾਬ ਦੇ ਲੀਡਰਾਂ ਨੇ ਪੰਜਾਬ ਨੂੰ ਵੇਚਿਆ, ਇਹਨਾਂ ਨੇ ਬੈਗਾਂ ਭਰ ਭਰ ਨੋਟ ਦਿੱਤੇ ਨੇ, ਤਾਂ ਅੱਜ ਤੱਕ ਬੁੱਢੇ ਨਾਲੇ ਦਾ ਮਸਲਾ ਹੱਲ ਨਹੀਂ ਹੋਇਆ।
ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਗਾਂਧੀ ਹੈ ਇੱਕ ਜਿਹੜੀ ਚੀਜ਼,
ਸਤਿ ਸ੍ਰੀ ਅਕਾਲ,
ਤੁਸੀਂ ਕਿਹਾ ਕਿ ਗਾਂਧੀ ਇੱਕ ਉਹੀ ਸਾਰਾ ਕੁਝ ਕਰਾ ਰਿਹਾ, ਤੇ ਡੈਂਗ ਫੈਕਟਰੀ ਵਾਲੇ ਵੀ ਇਹੀ ਗੱਲ ਕਹਿ ਰਹੇ ਕਿ ਤੁਸੀਂ ਬਲੈਕਮੇਲ ਕਰਨ ਆ ਰਹੇ ਹੋ ਉਹਨਾਂ ਨੂੰ।
ਨਹੀਂ, ਇਹ ਤਾਂ ਬਾਈ ਹੁਣ ਪਤਾ ਹੀ ਹੈ, ਬਲੈਕਮੇਲ। ਤਿੰਨ ਦਿਨ ਹੋ ਗਏ ਘਰੋਂ ਭੱਜਿਆਂ ਨੂੰ, ਆ ਗਲਾ ਬੈਠਾ ਪਿਆ, ਰਾਤ ਨੂੰ ਪਾਸੇ ਦਿਨੇ ਪਾਸੇ। ਹਜੇ ਇੱਕ ਸੈਕਿੰਡ ਲਈ ਬਾਈ ਨੂੰ ਮੈਂ ਮਿਲਿਆ ਵੀ ਨਹੀਂ ਪੀਪੀ ਨੂੰ, ਕਿਉਂਕਿ ਮੈਸੇਜ ਲੱਗਿਆ ਵੀ ਆ ਇੱਥੇ ਆ ਆ ਸਪੋਰਟ ਤੇ ਇਕੱਠੇ ਹੋ ਜਾ। ਮੈਂ ਵਾਪਸ ਗਿਆ ਵੀ ਉਹਨੂੰ ਬਾਈ ਨੂੰ ਮਿਲ ਕੇ ਆ ਚੀਜ਼ ਕਹਿਦਾ ਵੀ ਇੱਧਰੋਂ ਐ ਨਿਕਲੀ ਆ ਰਹੀ, ਉਹਨੇ ਸੈਕਿੰਡ 'ਚ ਹੀ ਸਾਨੂੰ ਫੜ ਲਿਆ, ਚਾਹ ਤੱਕ ਨਹੀਂ ਪੀਤੀ। ਉਹ ਵੀ ਫਿਰ ਸਾਡੇ ਪ੍ਰਤੀ, ਹੋਰ ਪ੍ਰਤੀ ਮੈਨੂੰ ਨਹੀਂ ਪਤਾ, ਸਾਡੇ ਪ੍ਰਤੀ ਜਿਹੜੀ ਪੁਲਿਸ ਸੀਗਾ ਉਹਦਾ ਰਵੱਈਆ ਸੌਫਟ ਰਿਹਾ। ਫੋਨ ਤੱਕ ਵੀ ਮੈਨੂੰ ਨਹੀਂ ਖੋਇਆ ਗਿਆ ਮੇਰੇ ਤੋਂ ਫੋਨ। ਸ਼ਾਇਦ ਆਪਣੇ ਉਹ ਇੱਕ ਹੈਗਾ ਵੀ ਪੱਤਰਕਾਰੀ ਵਾਲਾ ਵੀ ਟੈਗ ਹੈਗਾ, ਤਾਂ ਵੀ ਸ਼ਾਇਦ ਹੋ ਸਕਦਾ, ਕਿਉਂਕਿ ਜਗਰਾਉਂ ਹੀ ਲੈ ਕੇ ਵਾਪਸ ਮੁੱਲਾਂਪੁਰ ਤੋਂ। ਪਰ ਜਦੋਂ ਸਾਰੀ ਪੁਲਿਸ ਸਹਿਮਤ ਹੈ, ਸਰਕਾਰ ਸਹਿਮਤ ਹੈ, ਗੱਲ ਇਹ ਹੈ ਫਿਰ ਮੁੱਦਾ ਹੱਲ ਕਿਉਂ ਨਹੀਂ ਹੋਗਾ? ਅੱਜ ਜਿਹੜਾ ਭਗਵੰਤ ਮਾਨ ਇੱਥੇ ਕਹਿੰਦਾ ਹੁੰਦਾ ਸੀ, ਅੱਜ ਇੱਕ ਸੈਨਾ ਦੀ ਲੋੜ ਹੈ, ਇੱਕ ਕਹਿਣਾ ਹੀ ਹੈ ਵੀ ਭਾਈ ਆਹ ਚੀਜ਼ ਬੰਦ ਕਰ ਦਿਓ, ਗੱਲ ਖਤਮ ਹੈ। ਸਾਰਾ ਪੰਜਾਬ, ਸਾਰਾ ਮਾਲਵਾ, ਅੱਧਾ ਰਾਜਸਥਾਨ, ਗੰਗਾ ਨਗਰ, ਸਾਰਾ ਯਾਰ ਸੁਰੱਖਿਅਤ ਹੋ ਜਾਣਗੇ ਲੋਕ। ਅਸੀਂ ਬੁੱਢੇ ਨਾਲੇ ਰਾਹੀਂ, ਇਕੱਲਾ ਬੁੱਢਾ ਨਾਲਾ ਮੈਟਰ ਨਹੀਂ ਹੈ, ਜਿਹੜਾ ਪਾਣੀ ਧਰਤੀ 'ਚ ਸਿਮ ਗਿਆ।
ਬੁੱਢੇ ਦਰਿਆ ਤੋਂ ਪਹਿਲਾਂ ਬੁੱਢਾ ਨਾਲਾ ਸ਼ਬਦ ਜਿਹੜਾ ਵਰਤਿਆ ਜਾ ਰਿਹਾ ਜਾਂ ਇਹ ਬਣ ਗਿਆ, ਇਹ ਵੀ ਇੱਕ ਘਾਤਕ ਸੀ ਨਾ।
ਦੇਖੋ, ਬੁੱਢਾ ਦਰਿਆ ਸਾਡੇ ਸੱਭਿਆਚਾਰ ਨਾਲ ਜੁੜਿਆ ਹੋਇਆ ਦਰਿਆ ਹੈ। ਪੁਰਾਣੇ ਆ ਜਿਹੜੇ ਏਰੀਏ ਦੇ ਲੋਕ ਨੇ ਦੱਸਦੇ ਨੇ ਵੀ ਅਸੀਂ ਇਹਦੇ ਦਾ ਪਾਣੀ ਪੀਂਦੇ ਰਹੇ ਹਾਂ।
ਬਾਬਾ ਨਾਨਕ ਆਇਆ ਸੀ ਬਾਈ ਜੀ, ਸੁੱਖ ਵੀਰ, ਬਾਬਾ ਨਾਨਕ ਆਇਆ ਸੀ, ਜਦੋਂ ਲੋਕਾਂ ਨੇ ਆ ਕੇ ਉਹਨਾਂ ਨੂੰ ਬੇਨਤੀ ਕੀਤੀ ਵੀ ਬਾਬਾ ਜੀ ਇਹ ਦਰਿਆ ਦਾ ਸਾਨੂੰ ਬਹੁਤ ਨੁਕਸਾਨ ਆ, ਲੁਧਿਆਣਾ ਨਾਲ ਆ।
ਲਓ
ਹਾਂ,
ਉਦੋਂ ਬਾਅਦ ਲੁਧਿਆਣਾ ਨਾਲ ਹੋਣ ਕਰਕੇ ਕਹਿੰਦੇ ਭਾਈ ਕੋਈ ਗੱਲ ਨਹੀਂ, ਤੁਸੀਂ ਪ੍ਰਮਾਤਮਾ ਨੂੰ ਅਰਦਾਸ ਕਰੋ, ਇਹ ਹੁਣ ਦਰਿਆ ਬੁੱਢਾ ਹੋ ਗਿਆ।
ਅੱਛਾ, ਤਾਂ ਸ਼ਬਦ ਪਿਆ ਬੁੱਢਾ।
ਤੁਸੀਂ ਹੈਬੋਵਾਲ ਜਾ ਹੈਬੋਵਾਲ ਜਾ ਕੇ ਤੁਸੀਂ ਦੇਖੋ, ਗਊਘਾਟ ਗੁਰਦੁਆਰਾ ਸਾਹਿਬ ਦੇ ਉਹਨਾਂ ਦੇ ਨਾਂ ਤੇ ਸਥਾਪਿਤ ਆ ਉੱਥੇ।
ਹਾਂ,
ਉਸ ਟਾਈਮ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ ਸੀਗੇ ਵੀ ਇਹ ਹੁਣ ਦਰਿਆ ਬੁੱਢਾ ਹੋ ਗਿਆ, ਹੁਣ ਇੱਥੇ ਨੁਕਸਾਨ ਨਹੀਂ ਕਰੂ, ਮਾਰ ਨਹੀਂ ਕਰੂ। ਬੁੱਢਾ ਦਰਿਆ ਉਹਨਾਂ ਦਾ ਸ਼ਬਦ ਆ। ਇਸ ਕਰਕੇ ਆਪਾਂ ਨੂੰ ਹੁਣ ਮੈਂ ਕਹਿੰਦਾ ਬਾਈ ਜੀ ਤੁਸੀਂ ਵਿਊ ਨਾ ਲਿਆ ਕਰੋ, ਸਾਡੀ ਬੇਨਤੀ ਆ ਤੁਹਾਨੂੰ ਵੀ ਤੁਸੀਂ ਆਹੀ ਜਿਹੜੇ ਭਗਵੰਤ ਮਾਨ ਦੇ ਚੱਕ ਕੇ ਉਹੀ ਦਿਖਾ ਦਿਓ।
ਦਰਿਆ ਦਾ ਨਾਂ ਬੁੱਢਾ ਰੱਖਤਾ।
ਨਾਈ ਨੂੰ ਕੋਈ ਪੁੱਛਦਾ ਵਾਲ ਕਿੱਡੇ ਆ, ਉਹ ਕੱਟ ਕੇ ਮੂਹਰੇ ਆ ਜਾਂਦੇ ਆ, ਕਹਿੰਦਾ ਆਹ ਦੇਖੋ, ਉਹਦੀਆਂ ਕਲਿੱਪਾਂ ਤੁਹਾਨੂੰ ਦਿਖਾ ਦਿੰਦੇ ਆ। ਇਹੀ ਸੇਮ ਵਰਡਿੰਗ ਜਿਹੜੀ ਤੁਸੀਂ ਸਾਨੂੰ ਪੁੱਛਦੇ ਹੋ, ਉਹਨੇ ਆਪ ਆਪਦੇ ਮੂੰਹ ਨਾਲ ਬੋਲੀਆਂ ਹੋਈਆਂ ਨੇ। ਪਰ ਬਹੁਤ ਦੁੱਖ ਦੀ ਗੱਲ ਆ, ਬਹੁਤ।
ਭਗਵੰਤ ਮਾਨ ਸਾਹਿਬ ਨੇ ਆਪ ਕਿਹਾ ਸੀ ਜਦੋਂ ਕੋਈ ਨੇਤਾ ਗਲਤ ਚੱਲਦਾ ਉਹਦੀ ਵੀਡੀਓ ਪੁਰਾਣੀਆਂ ਕੱਢ ਕੇ ਰੱਖ ਦਿਓ।
ਹਾਂ,
ਪੰਜਾਬ ਦੇ ਲੋਕੀ ਜਾਗਰੂਕ ਹੋ ਚੁੱਕੇ ਨੇ।
ਅੱਜ ਕੱਢਤੀ।
ਦੋ ਸਾਲਾਂ ਬਾਅਦ ਬਾਨਵੇਂ ਐਮ ਐਮਐਲਏ ਇਹਨਾਂ ਦੇ ਬਣੇ ਸੀ, ਬਾਨਵੇਂ ਵੋਟਾਂ ਨਹੀਂ ਪੈਣਗੀਆਂ, ਭਈਆਂ ਦੀ ਪੈਣਗੀਆਂ ਜਿਹੜੀਆਂ ਪੈਣਗੀਆਂ, ਪੰਜਾਬੀਆਂ ਦੇ ਵੋਟਾਂ ਨਹੀਂ ਪੈਂਦੀਆਂ, ਭੁੱਲ ਜਾਣ ਹੁਣ।
ਭਗਵੰਤ ਮਾਨ ਆਪ ਉਰੇ ਪਾਣੀ ਲੈ ਕੇ ਗਿਆ ਸੀ ਭਰ ਕੇ ਬੋਤਲ, ਆਪ ਭਗਵੰਤ ਮਾਨ ਉਰੋਂ ਪਾਣੀ ਦੀ ਬੋਤਲ ਭਰ ਕੇ ਲੈ ਕੇ ਗਿਆ ਸੀ।
ਅੱਜ ਰਵਨੀਤ ਬਿੱਟੂ ਕਿੱਥੇ ਨੇ? ਰਾਜਾ ਵੜਿੰਗ ਕਿੱਥੇ? ਰਾਜਾ ਵੜਿੰਗ ਜਲਾਲਾਬਾਦ ਤੋਂ ਲਿਆ ਕੇ ਇੱਥੇ ਐਮਪੀ ਲਾਇਆ, ਗਿੱਦੜਬਾਹਾ ਤੋਂ ਸੋਰੀ। ਅੱਜ ਇੱਥੇ ਆ ਕੇ ਉਹਦਾ ਮੁੱਦਾ ਬਣਦਾ ਸੀ ਇੱਥੇ ਆ ਕੇ ਖੜਦਾ। ਜੰਗਲ ਵਾਲਾ ਮਹਿਕਮਾ ਸੀ ਉਦੋਂ, ਜੰਗਲਾਤ ਸੁੱਖ ਰਤੀਆ ਭਾਜੀ ਵੀ ਆਏ ਸੀ। ਹਾਂ ਸੁੱਖ ਭਾਜੀ, ਸੋਰੀ ਸੁੱਖ ਭਾਜੀ, ਰਤੀਆ ਨਹੀਂ ਸੁੱਖ ਭਾਜੀ, ਸੁੱਖ ਭਾਜੀ ਆਏ ਸੀ ਉਦੋਂ ਵੀ, ਭਾਜੀ ਆਏ ਸੀ ਉਦੋਂ ਵੀ ਡੀਐਸਪੀ ਸੇਖੋਂ ਸਿੱਧਾ ਮੂੰਹ ਤੇ ਬਲੌਕ, ਸਿੱਧਾ ਐਨ ਜਵਾਬਦਾਰੀ ਹੋ ਰਹੀ ਸੀ ਭਾਜੀ ਉੱਤੇ ਖੜੇ, ਮੈਂ ਵੀ ਉੱਤੇ ਖੜਾ ਸੀ, ਪਰ ਉਦੋਂ ਜਵਾਬ ਨਹੀਂ ਆਇਆ ਸੀ।
ਇਹ ਨਾਲ ਨਾ ਜੋੜ ਯਾਰ, ਵਿਵਾਦ ਬਣ ਜਾਣਾ।
ਅੱਜ ਰਾਜਾ ਵੜਿੰਗ ਨੂੰ ਵੀ ਅਸੀਂ ਸਵਾਲ ਕਰਦੇ ਹਾਂ, ਇੱਥੇ ਆਓ, ਇਹ ਪਾਣੀ ਦਾ ਮੁੱਦਾ ਆ।
ਨਹੀਂ, ਉਹ ਉਹਨਾਂ ਨਾਲ ਖੜੂਗਾ ਤੁਹਾਡੇ ਨਾਲ, ਇਹ ਵੀ ਚੱਕਰ ਆ ਨਾ।
ਇਹ ਤਾਂ ਪਾਣੀ ਤਾਂ ਸਾਰਿਆਂ ਨੇ ਪੀਣਾ ਜੀ,
ਹਾਂ,
ਪਰ ਉਹਨਾਂ ਨੇ ਵੋਟਾਂ ਲੈਣੀਆਂ।
ਆਮ ਜਨਤਾ ਨੇ ਪੀਣਾ ਜੀ। ਉਹ ਵੋਟਾਂ ਲੈਣ ਲਈ ਆਏ ਸੀ ਇੱਥੇ, ਪਰ ਉਹਨਾਂ ਦਾ ਵੀ ਫਰਜ਼ ਬਣਦਾ ਇੱਥੇ ਆਓ, ਉਹਨਾਂ ਦੀ ਘਰਵਾਲੀ ਦਾ ਵੀ ਫਰਜ਼ ਬਣਦਾ ਇੱਥੇ ਆਣ। ਜਿੱਦਾਂ ਗਰਾਊਂਡ ਲੈਵਲ ਤੇ ਹਾਰ ਕੇ ਰੋ ਰਹੇ ਸੀ।
ਮੈਨੂੰ ਤੁਸੀਂ ਐ ਸੋ ਪਰਿਵਾਰ ਹੈ ਇੱਕ, ਪਰਿਵਾਰ ਦਾ ਪਰਿਵਾਰ ਘਰ ਕਿਵੇਂ ਚੱਲਦਾ, ਕੋਈ ਮੋਢੀ ਤਾਂ ਹੁੰਦਾ।
ਹੂੰ
ਸਾਡਾ ਵੱਡਾ ਭਰਾ ਵਾ ਸੁੱਖ ਜਗਰਾਉਂ, ਪੀਪੀ ਲਾ ਲਓ, ਲੱਖਾ ਸਿਧਾਣਾ ਲਾ ਲਓ, ਆਪਣੇ ਜਿੰਨੇ ਆਗੂ ਲਾ ਲਓ, ਠੀਕ ਆ ਕਿ ਨਹੀਂ? ਇੱਕ ਆਗੂ ਦੇ ਨਾਲ ਹੌਸਲਾ ਹੁੰਦਾ, ਵੱਡੇ ਭਰਾ ਨਾਲ ਛੋਟੇ ਭਰਾ ਨੂੰ ਹੌਸਲਾ ਹੁੰਦਾ। ਇਹ ਕੀ ਗੱਲ, ਜਿਹੜਾ ਵੀ ਕੋਈ ਗੱਲ ਕਰਦਾ ਉਹਨੂੰ ਚੱਕ ਕੇ ਅੰਦਰ, ਜਿਹੜਾ ਚੱਕ ਕੇ ਅੰਦਰ, ਜਿਹੜਾ ਚੱਕ ਕੇ ਅੰਦਰ। ਇਸ ਚੀਜ਼ ਨੂੰ ਆਪਾਂ ਕੱਲ੍ਹ ਨੂੰ ਉਤਸ਼ਾਹ ਹੋਣਾ, ਇਸ ਚੀਜ਼ ਦਾ ਰਿਜ਼ਲਟ ਆਪਾਂ ਨੂੰ ਕੀ ਆਉਣਾ? ਭਗਵੰਤ ਮਾਨ ਨੂੰ ਜੇ ਨਹੀਂ ਲੱਗਦਾ ਤਾਂ ਦੋ ਸਾਲਾਂ ਨੂੰ ਬਹੁਤ ਹਿੱਕ ਠੋਕ ਕੇ ਉਹਦੀ ਮਦਦ ਕੀਤੀ ਸੀ, ਪਰ ਨਾਈ ਨੂੰ ਕਹਿੰਦੇ ਆ ਬਾਲ ਦੋ ਸਾਲਾਂ ਨੂੰ ਮੂਹਰੇ ਆ।
ਹੂੰ ਹਾਂ, ਮੂਹਰੇ ਆ ਗਏ।
ਹਾਂ, ਪਰ ਇੱਕ ਚੀਜ਼ ਹੋਰ ਨਾ, ਜਿਹੜੇ ਉਹ ਬਲੈਕਮੇਲਰ ਸ਼ਬਦ ਇਸ ਤੱਕ ਵਰਤ ਰਹੇ ਨੇ, ਉਹਨਾਂ ਤੋਂ ਵਰਤਾਏ ਜਾ ਰਹੇ ਨੇ ਜਾਂ ਉਹਨਾਂ ਨੂੰ ਇਹ ਚੀਜ਼ ਦਾ ਕੀ ਆ?
ਹਾਂ, ਨਹੀਂ ਯਾਰ, ਬਲੈਕਮੇਲਰ ਪੰਜਾਬ ਦੀ ਗੱਲ ਕਰਨਾ ਬਲੈਕਮੇਲ ਕਰਨਾ ਯਾਰ, ਪੰਜਾਬ ਦੇ ਲੋਕਾਂ ਦੀ ਗੱਲ ਕਰਨਾ ਬਲੈਕਮੇਲ ਕਰਨਾ। ਉਹ ਕੌਣ ਇੰਡਸਟਰੀ ਵਾਲੇ ਸਾਨੂੰ ਪਤਾ ਨਹੀਂ ਕਿੱਥੋਂ ਦੇ ਰਹਿੰਦੇ ਆ, ਕੌਣ ਹੈਗੇ ਆ, ਕੋਈ ਨਾਂ ਨਹੀਂ ਪਤਾ, ਥੇ ਨਹੀਂ ਪਤਾ। ਅਸੀਂ ਉਹਨਾਂ ਦੇ ਬਲੈਕਮੇਲਰ ਭਾਈ ਕਿਵੇਂ ਹੋ ਗਏ? ਕਿਹਤੋਂ ਪੈਸੇ ਲੈ ਲਏ? ਲੱਖਾਂ ਪੈਸੇ ਲੈ ਗਿਆ ਉਹਦਾ ਵਿਚਾਰਾ ਸਵੇਰ ਦਾ ਡੱਕਿਆ, ਗੱਡੀ ਦੇ ਸ਼ੀਸ਼ੇ ਭੰਨ ਭੰਨ ਤੁਸੀਂ ਕੱਢਿਆ ਸਾਨੂੰ। ਅਸੀਂ ਚਾਰ ਬੰਦੇ, ਚਾਰ ਜਾਂ ਪੰਜ ਛੇ ਜਣੇ ਸੀ ਹਨਾ, ਛੇ ਬੰਦੇ, ਸਾਨੂੰ ਤੁਸੀਂ ਸੌ ਬੰਦਾ ਯਾਰ ਪੁਲਿਸ ਵਾਲਾ ਚੱਕਣ ਆਏ ਹੋ। ਮੈਂ ਹਾਰਡਕੋਰ ਕ੍ਰਿਮੀਨਲ ਆ ਯਾਰ, ਮੈਂ ਇਸ ਦੇਸ਼ ਦਾ ਨਾਗਰਿਕ ਨਹੀਂ ਯਾਰ, ਪੰਜਾਬ ਦੇ ਜੰਮੇ ਆ ਯਾਰ। ਸਾਨੂੰ ਤੁਸੀਂ ਇਦਾਂ ਜਿਹੜੇ ਮੁਜਰਮ ਹੈ ਉਹਨਾਂ ਤਰ੍ਹਾਂ ਟਰੀਟ ਕਰ ਰਹੇ ਹੋ। ਇੱਕੋ ਹੱਲ ਭਗਵੰਤ ਸਿੰਘ, ਇੱਕੋ ਹੱਲ। ਅੱਜ ਚਾਰ ਪੰਜ ਲੱਖ ਬੰਦਾ ਬਾਣੀ ਪਾਇਆ ਹੋਇਆ, ਸਾਰੀ ਲੁਧਿਆਣੇ ਦੀ ਪੁਲਿਸ, ਸਾਰੀ ਜਗਰਾਵਾਂ ਦੀ ਪੁਲਿਸ, ਜਿਹੜਾ ਲੁਧਿਆਣਾ ਦਿਹਾਤੀ ਤੇ ਸ਼ਹਿਰੀ ਸਾਰੀ ਪੁਲਿਸ ਸੜਕਾਂ ਤੇ ਲਾਈ ਹੋਈ ਆ। ਤੇਰੇ ਇੱਕ ਬਿਆਨ ਦੇ ਨਾਲ, ਇੱਕ ਸੈਨਾ ਦੇ ਨਾਲ ਸਭ ਕੁਝ ਲੋਟ ਹੋ ਜੂ? ਤੂੰ ਬੰਦ ਕਰਕੇ ਜੱਬ ਨਿਬੇੜ। ਕਿਉਂ ਲੋਕਾਂ ਨੂੰ ਧੱਕੇ ਖਵਾਈ ਜਾਂਦਾ? ਕਿਉਂ ਸਾਡੇ ਵਰਗਿਆਂ ਦੇ ਗਲੇ ਮਾਰੇ ਪਏ ਆ? ਬੋਲ ਬੋਲ ਥੱਕ ਕੇ ਭਰਾਵਾ, ਹੱਥ ਬੰਨੇ ਆ, ਹੱਥ ਚੜਾਉਣੇ ਆ। ਪੰਜਾਬ ਦਾ ਭਲਾ ਸੋਚ ਲੈ। ਤੇਰੇ ਤੋਂ ਉਮੀਦਾਂ ਸੀ ਤਾਂ ਜਿਵੇਂ ਬਾਈ ਕਿਹਾ ਬਾਨਵੇਂ ਸੀਟਾਂ ਅੱਜ ਤੱਕ ਰਿਕਾਰਡ ਹੋਇਆ ਯਾਰ ਤੈਨੂੰ ਮਿਲੀਆਂ ਨੇ ਯਾਰ, ਜੇ ਹਜੇ ਵੀ ਨਹੀਂ ਹਾਂ ਚੁਰਾਨਵੇਂ ਹੋ ਗਈਆਂ, ਹਾਂ ਸੱਚ, ਹਾਂ ਚੁਰਾਨਵੇਂ ਹੋ ਗਈਆਂ।
ਹੋਰ ਲੈ ਗਿਆ ਦੋ ਹਜ਼ਾਰ।
ਓਏ ਹਜੇ ਤਾਂ ਪੰਜਾਬ ਦਾ ਹੋ ਜਾ, ਹੁਣ ਤਾਂ ਪੰਜਾਬ ਦਾ ਹੋ ਜਾ ਮੇਰੇ ਭਰਾਵਾ। ਯਾਦ ਕਰ ਯਾਰ, ਤੂੰ ਕਿਵੇਂ ਬੋਲਦਾ ਸੀ ਬਾਈ ਆ ਕੇ ਸਟੇਜਾਂ ਤੇ। ਸਾਡਾ ਸਤਿਕਾਰਯੋਗ ਹੈ, ਇਸ ਸਮੇਂ ਤੂੰ ਮੁੱਖ ਮੰਤਰੀ ਪੰਜਾਬ ਹੈ, ਪਰ ਇਹਦਾ ਇਹ ਮਤਲਬ ਨਹੀਂ ਯਾਰ ਵੀ ਅਸੀਂ ਤੇਰੀ ਗਲਤ ਗੱਲ ਨੂੰ ਵਿੱਚ ਹਾਮੀ ਭਰੀਏ। ਜਿੱਥੇ ਤੂੰ ਸਹੀ ਹੁੰਦਾ ਅਸੀਂ ਕਹਿੰਦੇ ਆ ਵੀ ਸਹੀ ਹੈ। ਪੰਜਾਬ ਦੇ ਨਾਲ ਖੜ ਜਾ। ਮੂਹਰੇ ਸਤਾਈ ਨੂੰ ਡੇਢ ਸਾਲ ਰਹਿ ਗਏ। ਇਹਨਾਂ ਨੇ ਤਾਂ ਉਹ ਨਹੀਂ ਛੱਡੇ ਜਿਹੜੇ ਕਹਿੰਦੇ ਪੱਚੀ ਸਾਲ ਰਾਜ ਕਰਾਂਗੇ, ਇਹਨਾਂ ਨੇ ਤਾਂ ਉਹ ਨਹੀਂ ਛੱਡੇ ਜਿਹੜਾ ਕਹਿੰਦੇ ਅਸੀਂ ਰਾਜਿਆਂ ਦੇ ਪੁੱਤ ਆ, ਕੈਪਟਨ ਵਰਗੇ। ਇਹ ਭਾਈ ਤੈਨੂੰ ਕਿੱਥੇ ਛੱਡਣਗੇ? ਇਹ ਲੋਕ ਅੱਧੇ ਰੱਬ ਹੁੰਦੇ ਨੇ, ਸਿਆਣੇ ਕਹਿੰਦੇ ਨੇ, ਇਹ ਅੱਧੇ ਰੱਬ ਨੇ। ਜੇ ਇਹਨਾਂ ਨੇ ਧਾਨ ਲਿਆ ਤਾਂ ਚੁਰਾਨਵੇਂ ਦੀਆਂ ਚਾਰ ਹੀ ਰਹਿ ਜਾਣੀਆਂ।
ਦੁਸ਼ਮਣ ਦੇ ਘਰੇ ਵੀ ਆਪਾਂ ਦੁਸ਼ਮਣ ਦੇ ਵੀ ਆਪਾਂ ਘਰੇ ਜੇ ਕੋਈ ਦੁੱਖ ਹੋਵੇ, ਕੋਈ ਉਹੋ ਜਿਹੀ ਗੱਲਬਾਤ ਹੋ ਜਾਵੇ, ਆਪਾਂ ਦੁੱਖ ਮਨਾਉਨੇ ਆ, ਖੁਸ਼ੀ ਆ, ਆਪਾਂ ਕਹਿੰਦੇ ਉਹਨੂੰ ਮੁਬਾਰਕ ਆ। ਆਉਣ ਵਾਲੇ ਸਮੇਂ ਦੇ ਵਿੱਚ ਜੇ ਨਾ ਬੰਦ ਹੋਇਆ ਇਹ ਦੋ ਹਜ਼ਾਰ ਤੀਹ ਤੱਕ, ਪੰਜਾਂ ਚੋਂ ਸਾਲਾਂ ਤੱਕ ਡਾਕਟਰਾਂ ਨੂੰ ਨਹੀਂ ਪਤਾ ਲੱਗਣਾ ਬਿਮਾਰੀ ਕੀ ਆ,
ਕੈਂਸਰ ਕਿਸ ਤਰ੍ਹਾਂ ਲੜ ਰਿਹਾ, ਕੀ
ਕੀ ਚੱਕਰ ਕੀ ਆ, ਬਿਮਾਰੀ ਕੀ ਆ ਡਾਕਟਰਾਂ ਨੂੰ। ਪਰ ਮੇਰੀ ਤੁਹਾਨੂੰ ਬੇਨਤੀ ਹੈ, ਜਿਵੇਂ ਬਾਈ ਨੇ ਕਿਹਾ, ਜਿਵੇਂ ਹੁਣ ਭਗਵੰਤ ਮਾਨ ਆ, ਉਹਦੇ ਘਰੇ ਵੀ ਉਹਦੀ ਵਾਈਫ ਆ, ਬੱਚੀ ਆ, ਗੁੜੀਆ ਵਾ, ਸੁੱਖ ਮਨਾਉਨੇ ਆ ਆਪਾਂ ਕਹਿੰਦੇ ਆ, ਪਰ ਨਹੀਂ ਹਾਂ ਨਿਕਲਦੀ ਆ ਜਦੋਂ ਸਵੇਰ ਨੂੰ ਅੱਖ ਖੁੱਲਦੀ ਆ। ਬਾਈ ਤਿੰਨ ਦਿਨ ਹੋ ਗਏ ਸੁੱਤਾ ਨਹੀਂ, ਕਦੇ ਭੂਆ ਦੇ ਘਰੇ, ਕਦੇ ਮਾਸੀ ਦੇ, ਕਦੇ ਯਾਰ ਦੋਸਤ ਦੇ, ਕਦੇ ਫਲਾਨੇ ਦੇ, ਕਦੇ ਧਮਕਾਨੇ ਦੇ। ਪਰ ਗੱਲ ਸੁਣ, ਜਿਹੜਾ ਕੋਈ ਪੰਜਾਬ ਦੀ ਗੱਲ ਚੱਕਦਾ ਯਾਰ, ਉਹ ਜਦੀ ਦੀਪ ਸਿੱਧੂ ਕਹਾਣੀ ਉਧਰ, ਉਹ ਹਜੇ ਪੰਜਾਬ ਵੱਲ ਮੁੜਿਆ ਸੀ, ਹਜੇ ਉਹਦਾ ਦਿਮਾਗ, ਉਹਦਾ ਪਿਓ ਕਹਿੰਦਾ ਮੂਸੇ ਵਾਲੇ ਦਾ ਵੀ ਮੈਂ ਹਜੇ ਤਾਂ ਮੇਰਾ ਪੁੱਤ ਪੰਜਾਬ ਵੱਲ ਨੂੰ ਹੋਇਆ ਸੀ। ਕੋਈ ਨਾ ਨਾ ਕੋਈ ਉਮਰ ਹੁੰਦੀ ਹੈ ਨਾ ਥੋੜੀ ਜੀ, ਚੱਲ ਪਹਿਲਾਂ ਹਥਿਆਰ ਸੀ, ਹੁੰਦੀ ਆ ਉਮਰ। ਉਹ ਜਦੋਂ ਆਇਆ, ਆ ਕੇ ਉਹਨੇ ਇਹ ਗੱਲ ਕਹੀ ਵੀ ਹਜੇ ਪੰਜਾਬ ਵੱਲ ਹੋਇਆ ਸੀ, ਤੇ ਉਹਦਾ ਦੇਖ ਲਓ ਜਿੰਨੇ ਆਏ ਨੇ, ਆਹ ਲਾ ਲਓ ਅੱਜ ਜਿੰਨੇ ਬੰਦਿਆਂ ਦੇ ਪਹਿਲਾਂ ਵੀ ਨੌ ਮੈਂ ਲੈ ਚੁੱਕਿਆ ਤੁਹਾਡੇ ਸਾਹਮਣੇ। ਪਰ ਬੇਨਤੀ ਹੈ ਮੇਰੀ ਇਹ ਸਰਕਾਰ ਨੂੰ, ਜੇ ਇਹਨਾਂ ਦੇ ਖਾਨੇ 'ਚ ਪੈ ਜਾਵੇ, ਨਹੀਂ ਤਾਂ ਬਾਈ ਪਤਾ ਹੀ ਆ ਹੁਣ ਲਫ਼ਜ਼ ਹੈ ਨਹੀਂ ਹੁਣ
ਇੰਨੇ ਰੋਕਾਂ ਦੇ ਬਾਵਜੂਦ ਐਡਾ ਵੱਡਾ ਇਕੱਠ ਸੀ, ਤੁਸੀਂ ਤਾਂ ਦੇਖਿਆ ਹੋਣਾ, ਇਕੱਠ ਤਾਂ ਫਿਰ ਵੀ ਬਹੁਤ ਹੋ ਗਿਆ ਇੰਨੀਆਂ ਰੋਕਾਂ ਦੇ ਬਾਵਜੂਦ।
ਬਾਈ ਇਕੱਠ ਇਕੱਠ ਤਾਂ ਬਹੁਤ ਜ਼ਿਆਦਾ ਸੀ, ਪਰ ਥੋੜਾ ਬਹੁਤਾ ਲੁਧਿਆਣਾ ਪ੍ਰਵਾਸੀ ਪਤਾ ਨਹੀਂ ਕਿਉਂ ਨਹੀਂ ਜਾਗੇ, ਸ਼ਹਿਰ ਵਾਲੇ ਕਿਉਂ ਨਹੀਂ ਉਹਨਾਂ ਨੂੰ ਅਜੇ ਪਤਾ ਲੱਗਿਆ। ਅੱਗ ਤਾਂ ਇੱਕ ਘਰੇ ਲੱਗਦੀ ਹੁੰਦੀ ਆ, ਪਰ ਲਾਟ ਪਿੰਡ ਦੇ ਵਿੱਚ ਦੂਰ ਤੱਕ ਨਿਕਲਦੀ।
ਨਹੀਂ, ਅੱਜ ਅੱਜ ਦਾ ਤੁਸੀਂ ਕਿਹਾ ਇਕੱਠ ਬਹੁਤ ਸੀ, ਇਹ ਤਾਂ ਦੋ ਰਹਿ ਗਏ ਸੀ, ਬਾਬਾ ਬੋਤਾ ਸਿੰਘ, ਗਰਜਾ ਸਿੰਘ। ਉਦੋਂ ਵੀ ਉਦੋਂ ਵੀ ਲਿਆ ਨਾ ਟੈਕਸ ਵੀ ਹਾਂ ਇਹ ਚਾਹੇ ਘੱਟ ਰਹਿ ਜਾਣ, ਇਹ ਸੂਰਮੇ ਨੇ ਸਵਾ ਲੱਖ ਨਾਲ ਇੱਕ ਲੜਨ ਵਾਲਾ ਯੋਧਾ ਹੈ। ਇਹ ਧਰਤੀ ਇਹੋ ਜਿਹੀ ਆ, ਉਪਜਾਊ ਧਰਤੀ ਹੈ। ਇਸ ਲਈ ਅੱਜ ਜਿਹੜਾ ਇਕੱਠ ਹੋਇਆ ਬਹੁਤ ਸ਼ੁਕਰਗੁਜ਼ਾਰ ਆ। ਉਮੀਦ ਕਰਦੇ ਆ ਅੱਗੇ ਤੋਂ ਜੇ ਕੋਈ ਮਸਲਾ ਨਹੀਂ ਹੱਲ ਹੁੰਦਾ, ਇਦਾਂ ਹੀ ਪੰਜਾਬ ਸਾਥ ਦਿਓ।
ਸੁਬਾਹ ਦੇ ਹਾਲਾਤ ਸੀ ਅਸੀਂ ਦੇਖੇ, ਉਦੋਂ ਤਾਂ ਪੱਗਾਂ ਤੱਕ ਵੀ ਲਾਹੀਆਂ ਗਈਆਂ, ਤੁਹਾਡੀ ਵੀ ਦਸਤਾਰ ਖੁੱਲ ਗਈ ਸੀ ਨਾ ਉਦੋਂ।
ਆਹੀ ਥਾਂ ਤੇ ਖੁੱਲੀ ਗਈ ਸੀ।
ਹਾਂ।
ਸਾਨੂੰ ਧੱਕੇ ਮੁੱਕੇ ਮਾਰ ਕੇ ਅੰਦਰ ਕਰਦੇ ਸੀ, ਅਸੀਂ ਅੰਦਰ ਨਹੀਂ ਵੜੇ। ਉਦੋਂ ਬਾਅਦ ਇਹ ਕਿੰਨਾ ਜ਼ਿਆਦਾ ਇਕੱਠ ਹੈ, ਇਹ ਸਾਡੀਆਂ ਫੌਜਾਂ ਆ ਗਈਆਂ, ਉਦੋਂ ਬਾਅਦ ਇਹ ਇਕੱਠ ਆ ਹੀ ਖੜਾ ਰਿਹਾ।
ਜੀ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਸ ਵੇਲੇ ਲੁਧਿਆਣੇ ਤੋਂ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਰਿਪੋਰਟ ਦਿਖਾ ਰਹੇ ਹਾਂ ਕਿ ਅਸਲ ਦੇ ਵਿੱਚ ਇਸ ਟਾਈਮ ਜਿਹੜਾ ਹੈ ਇੱਥੋਂ ਦੇ ਕੀ ਹਾਲਾਤ ਨੇ।